ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਕੰਗਨਾ ਰਣੌਤ ਤੇ ਗਲਤ ਸ਼ਬਦਾਂ ਦਾ ਇਸਤੇਮਾਲ ਕਰਨ ਤੇ ਹੱਥ ਉਠਾਉਣ ਵਾਲੀ ਕੁਲਵਿੰਦਰ ਕੌਰ ਨੂੰ ਸ਼ੇਰਨੀ ਦੀ ਉਪਾਧੀ ਦਿੱਤੀ। ਉਹਨਾਂ ਨੇ ਪੰਜਾਬ ਦੀ ਸ਼ੇਰਨੀ ਕਹਿੰਦਿਆਂ ਉਸ ਦੇ ਖੜੇ ਹੋਣ ਦੀ ਗੱਲ ਕੀਤੀ ਹੈ। ਇਸ ਦੇ ਵਿੱਚ ਕਿਸਾਨ ਸੰਗਠਨਾਂ ਨੇ ਕਿਹਾ ਕਿ ਕੇਂਦਰ 'ਚ ਬੀਜੇਪੀ ਦੀ ਸਰਕਾਰ ਦੁਬਾਰਾ ਤੇ ਬਣ ਗਈ ਹੈ, ਪਰ ਉਹਨਾਂ ਦੀ 40 ਸੀਟਾਂ ਕਮ ਰਹਿ ਗਈਆਂ ਨੇ ਅਤੇ ਇਸ ਦੇ ਵਿੱਚ ਕਿਸਾਨ ਸੰਗਠਨਾਂ ਦੇ ਵਿਰੋਧ ਦੀ ਅਹਿਮ ਭੂਮਿਕਾ ਹੈ। ਉਹਨਾਂ ਕਿਹਾ ਕਿ ਮੋਦੀ ਸਰਕਾਰਾਂ ਨੇ ਕਿਸਾਨਾਂ ਦੇ ਹੱਕ ਦੀ ਗੱਲ ਨਹੀਂ ਕੀਤੀ ਤੇ ਇਸ ਲਈ ਬੀਜੇਪੀ 400 ਦਾ ਅੰਕੜਾ ਪਾਰ ਨਹੀਂ ਕਰ ਪਾਈ। ਉਹਨਾਂ ਨੇ ਕਿਹਾ ਕਿ ਹੁਣ ਕਿਸਾਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ। ਅਗਰ ਮੋਦੀ ਸਰਕਾਰ ਚਾਹੇ ਤਾਂ ਅਸੀਂ ਬੈਠ ਕੇ ਗੱਲਬਾਤ ਕਰਨ ਨੂੰ ਤਿਆਰ ਹਾਂ। ਧਾਨ ਦੇ ਫੈਸਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਮਹਾਸਚਿਵ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਟੇਲਾਂ ਤੱਕ ਪਾਣੀ ਪਹੁੰਚਾਉਣ ਲਈ ਪੰਜਾਬ ਸਰਕਾਰ ਦੇ ਸਾਰੇ ਦਾਅਵੇ ਝੂਠੇ ਨੇ ਅਤੇ ਉਹਨਾਂ ਕਿਹਾ ਕਿ ਹਵਾ ਦੇ ਹਲਕੇ ਝੋਕੇ ਨਾਲ ਪੰਜਾਬ 'ਚ ਲਾਈਟਾਂ ਗੁੱਲ ਹੋ ਜਾਂਦੀਆਂ ਨੇ। ਉਹਨਾਂ ਕਿਹਾ ਕਿ ਬੜੀ ਨਹਿਰਾਂ ਦੇ ਆਸ-ਪਾਸ ਵੀ ਪਾਣੀ ਨਹੀਂ ਪਹੁੰਚ ਰਿਹਾ।
ਅੱਜ ਦੀ ਮੀਟਿੰਗ ਜਿਹੜੀਆਂ ਪਿੱਛੇ ਚੋਣਾਂ ਹੋਈਆਂ, ਉਹਨਾਂ ਤੇ ਵੀ ਡੂੰਘੀ ਵਿਚਾਰ ਕੀਤੀ ਗਈ। ਐਸਕੇਐਮ ਸਮਝਦੀ ਆ ਵੀ ਭਾਜਪਾ ਨੇ ਸਾਡੀਆਂ ਮੰਗਾਂ ਨਹੀਂ ਸੀ ਮੰਨੀਆਂ, ਉਹਦੇ ਕਰਕੇ ਅਸੀਂ ਦੇਸ਼ ਦੇ ਵਿੱਚ 40 ਸੀਟਾਂ ਤੇ ਇਹਨਾਂ ਨੂੰ ਨੁਕਸਾਨ ਪਹੁੰਚਾਇਆ ਤੇ ਇਹਨਾਂ ਦੀ ਸਰਕਾਰ ਬਣਨੋਂ ਰਹਿ ਗਈ ਆ। ਅਸੀਂ ਹੁਣ ਇਹਨਾਂ ਨੂੰ ਇਹੀ ਬੇਨਤੀ ਕਰਾਂਗੇ, ਭਾਵੇਂ ਇਹਨਾਂ ਕੋਲ ਬਾਗਡੋਰ ਫਿਰ ਸਰਕਾਰ ਕੋਲ ਆ ਗਈ ਆ ਦੇਸ਼ ਦੀ, ਇਹ ਕਿਸਾਨਾਂ ਨਾਲ ਚੰਗਾ ਵਿਹਾਰ, ਚੰਗੀ ਸ਼ਬਦਾਵਲੀ ਤੇ ਕਿਸਾਨਾਂ ਦੀਆਂ ਮੰਗਾਂ ਫੌਰੀ ਤੌਰ ਤੇ ਇਹ ਹੱਲ ਕਰਨ। ਤੇ ਇਹਦੇ ਲਈ ਅਸੀਂ ਇਹ ਬੇਨਤੀ ਅੱਜ ਇਹ ਵੀ ਕੀਤੀ ਆ ਤੇ ਵਿਚਾਰ ਵਿਮਰਸ਼ ਕੀਤਾ ਵੀ ਕਿਵੇਂ ਕਿਵੇਂ ਹੋਇਆ, ਉਹਦੇ ਕਰਕੇ ਹੀ ਇਹ ਕੋਈ ਸੀਟ ਪੰਜਾਬ ਦੇ ਵਿੱਚੋਂ ਨਹੀਂ ਲੈ ਸਕੇ। ਦੂਸਰੀ ਅਸੀਂ ਬੀਬੀ ਕੰਗਨਾ ਰਣੌਤ ਜਿਹੜੀ ਐਮਪੀ ਬਣੇ ਆ, ਹੁਣ ਉਹਨਾਂ ਕੋਲ ਜ਼ਿੰਮੇਵਾਰੀ ਆ ਗਈ ਆ। ਪਹਿਲਾਂ ਤਾਂ ਚਲੋ ਬਥੇਰਾ ਕੁਝ ਬੋਲ ਲਿਆ, ਸਾਨੂੰ ਅੱਤਵਾਦੀ ਵੱਖਵਾਦੀ ਉਹਨਾਂ ਨੇ ਕਹਿ ਲਿਆ, ਪਰ ਅਸੀਂ ਇਹ ਜਿਹੀਆਂ ਚੀਜ਼ਾਂ ਬਰਦਾਸ਼ਤ ਵੀ ਨਹੀਂ ਕਰਦੇ ਪੰਜਾਬੀ। ਉਹਦਾ ਉਹਨਾਂ ਨੂੰ ਇਨਾਮ ਮਿਲ ਵੀ ਗਿਆ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹੋ ਜਿਹੀ ਸ਼ਬਦਾਵਲੀ ਮੁੜ ਕੇ ਪੰਜਾਬੀਆਂ ਪ੍ਰਤੀ ਤੁਸੀਂ ਨਾ ਵਰਤੋ, ਤਾਂ ਕਿ ਸਾਡੇ ਕਿਸੇ ਨੂੰ ਗੁੱਸੇਖੋਰ ਨੂੰ, ਸਾਡੀ ਭੈਣ ਕੁਲਵਿੰਦਰ ਕੌਰ ਨੇ, ਜਿਹਨੇ ਅਸੀਂ ਉਹਨੂੰ ਸ਼ੇਰਨੀ ਦਾ ਖਿਤਾਬ ਦਿੱਤਾ ਤੇ ਜਿਨ੍ਹਾਂ ਨੇ ਉਹਨਾਂ ਦਾ ਸਾਹਮਣਾ ਕੀਤਾ, ਤੇ ਇਹੋ ਜਿਹੇ ਸ਼ਬਦ ਇਹੋ ਜਿਹੀ ਜ਼ਿੰਮੇਵਾਰੀ ਤੇ ਪੋਸਟਾਂ ਤੇ ਨਹੀਂ ਕਰਨੇ ਚਾਹੀਦੇ। ਦੂਸਰਾ, ਅਸੀਂ ਪੰਜਾਬ ਸਰਕਾਰ ਨੂੰ ਵੀ ਕਿਹਾ ਵੀ ਐਵੇਂ ਕਹੀ ਜਾਂਦੇ ਆ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਸਾਡੇ ਨਹਿਰਾਂ 'ਚ ਅਜੇ ਤੱਕ ਪਾਣੀ ਨਹੀਂ ਪਹੁੰਚਿਆ, ਖਾਲਿਆਂ ਦੀ ਸਫਾਈ ਪੂਰੀ ਤਰ੍ਹਾਂ ਨਹੀਂ ਹੋਈ, ਬਿਜਲੀ ਦੀ ਸਪਲਾਈ ਪੂਰੀ ਤਰ੍ਹਾਂ ਠੀਕ ਨਹੀਂ ਹੋਈ, ਬਿਜਲੀ ਦੇ ਟਰਾਂਸਫਾਰਮਰ ਅੰਡਰਲੋਡ ਨਹੀਂ ਹੋਏ, ਬਿਜਲੀ ਦੀਆਂ ਤਾਰਾਂ ਢਿੱਲੀਆਂ ਨਹੀਂ ਕੱਸੀਆਂ ਗਈਆਂ, ਕੋਈ ਪ੍ਰਬੰਧ ਮੁਕੰਮਲ, ਸਾਡੇ 15 ਤਰੀਕ ਨੂੰ ਝੋਨਾ ਲੱਗਣਾ ਇਹ ਜ਼ਿਲ੍ਹਿਆਂ 'ਚ, ਉਹ ਮੁਕੰਮਲ ਪ੍ਰਬੰਧ ਨਹੀਂ ਹੋਏ। ਅਸੀਂ ਬੇਨਤੀ ਕਰਾਂਗੇ ਵੀ ਫੌਰੀ ਤੌਰ ਤੇ ਜਿਹੜੀ ਬਿਜਲੀ ਸਪਲਾਈ ਤੇ ਬਿਜਲੀ ਦੀਆਂ ਲਾਈਨਾਂ, ਟਰਾਂਸਫਾਰਮਰ ਅੰਡਰਲੋਡ ਕੀਤੇ ਜਾਣ ਤੇ ਫੌਰੀ ਤੌਰ ਤੇ ਐਵੇਂ ਝੂਠੇ ਨਾ ਦਿਖਾਏ ਜਾਣ। ਜਿਹੜੇ ਨਹਿਰਾਂ 'ਚ ਪਟਵਾਰ ਯੂਨੀਅਨ ਨੇ ਵੀ ਆਰੋਪ ਲਾਇਆ ਵੀ ਤੂੰ ਐਵੇਂ ਜਾਣਬੁੱਝ ਕੇ ਦਿਖਾ ਰਹੇ ਆ ਵੀ ਟੇਲਾਂ ਤੱਕ ਪਾਣੀ ਪਹੁੰਚ ਗਿਆ, ਸਾਰੇ ਪਿੰਡਾਂ 'ਚ ਸਾਨੂੰ ਦਿਖਾਓ। ਉਹੋ ਜਿਹੀਆਂ ਗੱਲਾਂ ਨਾ ਕਰਨ ਤੇ ਹਕੀਕੀ ਕੰਮ ਕਰਨ। ਪਾਣੀ ਦੀ ਲੋੜ ਆ ਅੱਜ ਸਾਨੂੰ ਤੇ ਪਾਣੀ ਜਿਹੜਾ ਉੱਥੇ ਤੱਕ ਪਹੁੰਚਾਇਆ ਜਾਵੇ। ਤੀਸਰੀ ਜਿਹੜੀ ਮੰਗ ਆ ਪੰਜਾਬ ਸਰਕਾਰ ਤੋਂ, ਰਜਿਸਟਰੀਆਂ, ਐਨਓਸੀਆਂ ਤੁਰੰਤ ਖੋਲ੍ਹਣੀਆਂ ਚਾਹੀਦੀਆਂ ਨੇ ਇਹਨਾਂ ਨੂੰ ਤੇ ਇਹਨਾਂ ਦੀਆਂ ਤਹਿਸੀਲਾਂ ਦੇ ਵਿੱਚ ਪੈਸੇ ਦੇ ਕੇ ਰਜਿਸਟਰੀਆਂ ਹੋ ਜਾਂਦੀਆਂ ਤੇ ਆਮ ਲੋਕ ਉੱਥੇ ਖੱਜਲ ਖਰਾਬ ਹੁੰਦੇ ਆ। ਰਿਸ਼ਵਤਾਂ, ਮੋਟੀਆਂ ਰਿਸ਼ਵਤਾਂ ਦੇ ਕੇ ਰਜਿਸਟਰੀਆਂ ਹੋ ਜਾਂਦੀਆਂ। ਫੌਰੀ ਤੌਰ ਤੇ ਐਨਓਸੀਆਂ ਖੋਲ੍ਹ ਕੇ ਖੱਜਲ ਖਰਾਬੀ ਤੋਂ ਲੋਕਾਂ ਨੂੰ ਜਿਹੜਾ ਹੈ ਬੰਦ ਕੀਤਾ ਜਾਵੇ। ਅੱਜ ਇਹ ਮੀਟਿੰਗ ਦੇ ਵਿੱਚ ਸਾਡੇ ਫੈਸਲੇ ਹੋਏ।
ਸਰ, ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਕੇਂਦਰੀ ਮੰਤਰੀ ਦਾ ਜਿਹੜਾ ਅਹੁਦਾ ਦਿੱਤਾ ਗਿਆ, ਕਿਤੇ ਨਾ ਕਿਤੇ ਕਿਸਾਨਾਂ ਦੇ ਖਿਲਾਫ ਜਿਹੜੀ ਆ ਬਿਆਨਬਾਜ਼ੀ ਜਿਹੜੀ ਆ ਅਕਸਰ ਕਰਦੇ ਨਜ਼ਰ ਆਏ।
ਚਲੋ, ਮੈਨੂੰ ਲੱਗਦਾ ਵੀ ਸ਼ਾਇਦ ਉਹਦੇ ਨਾਲ ਫਰਕ ਪੈ ਜਾਵੇ। ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਸਾਡੇ ਜ਼ਿਲ੍ਹੇ ਦੇ ਨੇ, ਉਹ ਜ਼ਿਲ੍ਹੇ ਲਈ, ਕਿਸਾਨੀ ਲਈ, ਲੁਧਿਆਣੇ ਲਈ ਮੂਹਰੇ ਹੋ ਕੇ ਕੰਮ ਕਰਨ ਤੇ ਕਿਸਾਨੀਆਂ ਦੀਆਂ ਮੰਗਾਂ ਨੂੰ ਉਹ ਪਹਿਲ ਦੇ ਆਧਾਰ ਤੇ ਉੱਥੇ ਲਿਜਾ ਕੇ ਸਾਡੀਆਂ ਮੰਗਾਂ ਹੱਲ ਕਰਾਉਣ ਤੇ ਮਾੜੀ ਸ਼ਬਦਾਵਲੀ ਤੋਂ ਗੁਰੇਜ਼ ਕਰਨ।
ਲੱਖੋਵਾਲ ਸਾਹਿਬ, ਜਿਸ ਤਰ੍ਹਾਂ ਬੀਜੇਪੀ ਨੂੰ ਕੋਈ ਵੀ ਸੀਟ ਪੰਜਾਬ 'ਚ ਨਹੀਂ ਮਿਲ ਸਕੀ, ਉਹ ਕਹਿੰਦੇ ਲਗਾਤਾਰ ਵੀ ਸਾਨੂੰ ਕਿਸਾਨਾਂ ਨੇ ਆਪਣੀ ਗੱਲ ਹੀ ਨਹੀਂ ਕਹਿਣ ਦਿੱਤੀ, ਗੱਲ ਹੀ ਨਹੀਂ ਰੱਖਣ ਦਿੱਤੀ। ਉਹ ਕਹਿੰਦੇ ਜੇਕਰ ਸੀਟ ਨਹੀਂ ਕੋਈ ਆਈ, ਉਸ ਲਈ ਕਿਸਾਨ ਜਿਹੜੇ ਹੈਗੇ ਨੇ ਉਹ ਜ਼ਿੰਮੇਵਾਰ।
ਅਸੀਂ ਉਹੀ ਕਹਿੰਦੇ ਵੀ ਹੁਣ ਅਸੀਂ ਤਾਂ ਗੱਲਾਂ ਕਰਨ ਨੂੰ ਤਿਆਰ ਹਾਂ, ਹੁਣ ਸੱਦ ਲੈਣ ਸਾਨੂੰ, ਹੁਣ ਸਾਡੇ ਨਾਲ ਗੱਲਾਂ ਕਰ ਲੈਣ। ਸਰਕਾਰ ਤਾਂ ਫਿਰ ਉਹਨਾਂ ਦੀ ਬਣ ਗਈ ਆ। ਹੁਣ ਸਾਡੀਆਂ ਜਿਹੜੀਆਂ ਮੰਗਾਂ ਜਾਇਜ਼ ਮੰਗਾਂ ਨੇ ਸਾਡੀਆਂ, ਅਸੀਂ ਕੋਈ ਨਜਾਇਜ਼ ਮੰਗ ਤਾਂ ਮੰਗਦੇ ਨਹੀਂ ਹੈਗੇ, ਉਹ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ। ਅਸੀਂ ਭਾਜਪਾ ਨਾਲ ਗੱਲ ਕਰਨ ਨੂੰ ਹਰ ਟਾਈਮ ਟੇਬਲ ਤੇ ਬੈਠਣ ਲਈ ਤਿਆਰ ਆ। ਜਦ ਸਾਨੂੰ ਆਵਾਜ਼ ਮਾਰਨਗੇ, ਅਸੀਂ ਗੱਲਬਾਤ ਲਈ ਜਾਵਾਂਗੇ।
ਜਿਸ ਤਰ੍ਹਾਂ ਦਾ ਰਵੱਈਆ ਪੰਜਾਬ ਦੇ ਵਿੱਚ ਰਿਹਾ ਹੈ, ਜੋ ਵੋਟ ਬੈਂਕ ਰਿਹਾ, ਹਾਲਾਂਕਿ ਬੀਜੇਪੀ ਦਾ ਵੋਟ ਬੈਂਕ ਬਣਿਆ ਪੰਜਾਬ ਦੇ ਵਿੱਚ ਕਾਫੀ ਵਧਿਆ ਪਿਛਲੇ ਤੋਂ, ਲੱਗਦਾ ਵੀ ਕਿਤੇ ਨਾ ਕਿਤੇ ਬੀਜੇਪੀ ਕਿਸਾਨਾਂ ਨਾਲ ਜਿੱਦਾਂ ਪੰਜਾਬ ਦੇ ਨਾਲ ਰਾਬਤਾ ਕਾਇਮ ਕਰੇਗੀ ਦੁਬਾਰਾ ਇਹ ਗੱਲਬਾਤ, ਕਿਉਂਕਿ ਤੁਸੀਂ ਲਗਾਤਾਰ ਮੰਗ ਵੀ ਕਰ ਰਹੇ ਸੀ ਸਰਕਾਰ ਨੂੰ ਵੀ ਸਾਡੇ ਮਸਲੇ ਹੱਲ ਹੋਣ, ਉਹ ਨਹੀਂ ਹੋਇਆ ਤੱਕ।
ਸਰਕਾਰ ਨੂੰ ਕਰਨੇ ਪੈਣੇ ਆ ਜੇ ਸਰਕਾਰਾਂ ਨੂੰ ਇਹਨਾਂ ਨੂੰ ਵੋਟਾਂ ਚਾਹੀਦੀਆਂ ਨੇ। ਸਾਨੂੰ ਐਸਕੇਐਮ, ਸਾਨੂੰ ਕਿਸਾਨਾਂ ਨੂੰ ਤਾਂ ਸਾਨੂੰ ਕੋਈ ਵੋਟ ਨਹੀਂ ਚਾਹੀਦੀ, ਨਾ ਅਸੀਂ ਇਲੈਕਸ਼ਨ ਲੜਨੀ ਆ। ਇਹਨਾਂ ਲੋਕਾਂ ਨੂੰ ਵੋਟਾਂ ਚਾਹੀਦੀਆਂ। ਜੇ ਕਿਸਾਨਾਂ ਦੀਆਂ ਵੋਟਾਂ ਚਾਹੀਦੀਆਂ, 60% ਲੋਕ ਸਾਡੇ ਪਿੰਡਾਂ 'ਚ ਰਹਿੰਦੇ ਨੇ, ਜੇ ਉਹਨਾਂ ਦੀਆਂ ਵੋਟਾਂ ਚਾਹੀਦੀਆਂ ਤਾਂ ਇਹਨਾਂ ਨੂੰ ਮਸਲੇ ਹੱਲ ਕਰਨੇ ਪੈਣਗੇ।
ਸਰ, ਝੋਨੇ ਦੀ ਜਿਹੜੀ ਹੈ ਉਹ ਰਸਮੀ ਤੌਰ ਤੇ ਲਵਾਈ ਜਿਹੜੀ ਹੈ ਸ਼ੁਰੂ ਹੋ ਜਾਣੀ ਹੈ ਕੱਲ੍ਹ ਤੋਂ, 11 ਤੋਂ ਵੱਖ-ਵੱਖ ਜ਼ੋਨਾਂ ਦੇ ਵਿੱਚ ਵੰਡਿਆ ਗਿਆ ਪੰਜਾਬ ਦੇ ਵਿੱਚ। ਹਾਲਾਤ ਕੀ ਨੇ? ਕਿਉਂਕਿ ਬਿਜਲੀ ਮਹਿਕਮੇ ਨੂੰ ਬਿਜਲੀ ਦੇਣ 'ਚ ਉਹ ਕਹਿੰਦੇ ਵੀ ਬਿਜਲੀ ਪੂਰੀ ਕਰਨੀ ਬੜੀ ਔਖੀ ਹੈ, ਡਿਮਾਂਡ ਬਹੁਤ ਵੱਧ ਜੂਗੀ, 8 ਘੰਟੇ ਬਿਜਲੀ ਦੇਣੀ ਮੁਫਤ ਤੋਂ ਵੀ, ਤਾਂ ਲੱਗਦਾ ਇੱਕ ਵੱਡਾ ਚੈਲੰਜ।
ਇਹ ਪਿਛਲੇ 8 ਸਾਲ ਦੇ ਵਿੱਚ 6 ਸਾਲ ਕਾਂਗਰਸ ਸਰਕਾਰ ਰਹੀ ਹੈ, 2.5 ਸਾਲ ਇਹਨਾਂ ਨੂੰ ਹੋ ਗਏ, ਇੱਕ ਯੂਨਿਟ ਇਹਨਾਂ ਨੇ ਪੈਦਾ ਨਹੀਂ ਕੀਤਾ ਬਿਜਲੀ ਦਾ। ਤੇ ਇਸ ਲਈ ਇਹਨਾਂ ਨੂੰ ਪਲਾਂਟ ਹੋਰ ਲਾਉਣੇ ਚਾਹੀਦੇ ਆ ਤੇ ਨਾ ਇਹਨਾਂ ਨੇ ਸੁਧਾਰ ਕੀਤਾ ਲਾਈਨਾਂ 'ਚ, ਨਾ ਇਹਨਾਂ ਨੇ ਟਰਾਂਸਫਾਰਮਰ ਅੰਡਰਲੋਡ ਕੀਤੇ। ਉਹਦੇ ਕਰਕੇ ਜਦ ਇਹ ਸਾਰੀ ਬਿਜਲੀ ਲੋਡ ਹੋਣਾ, ਉਦੋਂ ਟ੍ਰਿਪਿੰਗਾਂ ਹੋਣੀਆਂ, ਉਦੋਂ ਵੱਡੇ ਕੱਟ ਲੱਗ ਸਕਦੇ ਆ। ਹੁਣ ਤੋਂ ਹੀ ਇਹਨਾਂ ਨੂੰ ਇੰਤਜ਼ਾਮ ਕਰ ਲੈਣੇ ਚਾਹੀਦੇ ਆ।
ਹਨੇਰੀ ਝੱਖੜ ਆਇਆ ਪਿਛਲੇ 2-3 ਦਿਨਾਂ ਦੇ ਦੌਰਾਨ, ਕਾਫੀ ਜਿਹੜਾ ਬਿਜਲੀ ਮਹਿਕਮਾ ਕਹਿੰਦਾ ਸਾਡਾ ਨੁਕਸਾਨ ਹੋਇਆ, ਪਰ ਪਿੰਡਾਂ ਤੱਕ ਜਿਹੜੀ ਆ ਬਿਜਲੀ ਦੀ ਸਪਲਾਈ ਹਲੇ ਵੀ ਕਿਤੇ ਤੱਕ ਬਹੁਤ ਠੱਪ ਹੈ, ਬਹੁਤ ਨੁਕਸਾਨ ਹੋਇਆ। ਸੋ ਲੱਗਦਾ ਵੀ ਇਹ ਝੋਨੇ ਤਾਂ ਸ਼ੁਰੂ ਹੋ ਗਿਆ, ਪਰ ਦੂਜੇ ਪਾਸੇ ਇਹਨਾਂ ਦੇ ਖੰਭੇ ਹਜੇ ਪੂਰੇ ਦਰੁਸਤ ਨਹੀਂ ਹੋਏ, ਟਰਾਂਸਫਾਰਮਰ ਸ਼ੁਰੂ ਨਹੀਂ ਹੋਏ ਕਈ।
ਸਭ ਮੈਨੂੰ ਇਹ ਸਮਝ ਨਹੀਂ ਆਈ, ਬਾਹਰਲੇ ਦੇਸ਼ਾਂ 'ਚ, ਚਲੋ ਤੁਸੀਂ ਯੂਰਪ, ਕੈਨੇਡਾ ਦਾ ਅਸੀਂ ਕਹਿੰਦੇ ਹਾਂ ਵੀ ਅਸੀਂ ਐਡੀ ਤਾਕਤ ਬਣਨ ਜਾ ਰਹੇ ਹਾਂ, ਪਰ ਹਨੇਰੀ ਪਾਕਿਸਤਾਨ ਹੁੰਦੀ ਆ ਤੇ ਬਿਜਲੀ ਪਹਿਲਾਂ ਹੀ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਭੱਜ ਜਾਂਦੀ ਆ। ਮਾੜੀ ਜਿਹੀ ਹਵਾ ਚੱਲ ਜਾਵੇ ਤਾਂ ਇਹਨਾਂ ਦੇ ਖੰਭੇ ਇਹ ਕਿਉਂ ਨਹੀਂ ਠੀਕ ਹੋ ਸਕਦੇ? ਇੰਨੇ ਖੰਭੇ, ਇੰਨੀਆਂ ਲਾਈਨਾਂ ਬੇਬਾਦ ਪਈਆਂ ਨੇ, ਉਹਨਾਂ ਨੂੰ ਸਿੱਧੀਆਂ ਕਰਕੇ, ਸਹੀ ਕਰਕੇ ਖੰਭੇ ਇਹ ਕਰ ਲੈਣ। ਹਰ ਚੀਜ਼ ਹੁਣ ਤਾਂ ਬਿਜਲੀ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ। ਬਿਜਲੀ ਦੇ ਇਹਨਾਂ ਨੂੰ ਪ੍ਰਬੰਧ ਸਹੀ ਕਰਨੇ ਚਾਹੀਦੇ ਆ ਤੇ ਜਿਵੇਂ ਬਾਹਰਲੇ ਦੇਸ਼ਾਂ 'ਚ ਇੱਕ ਮਿੰਟ ਟ੍ਰਿਪ ਨਹੀਂ ਕਰਦੇ, ਇਸ ਤਰ੍ਹਾਂ ਇਹਨਾਂ ਨੂੰ ਬਿਜਲੀ ਦੇ ਪ੍ਰਬੰਧ ਕਰ ਲੈਣੇ ਚਾਹੀਦੇ।
ਕਿਸਾਨਾਂ ਵੱਲੋਂ ਪਹਿਲਾਂ ਮਹਾਪੰਚਾਇਤ ਕੀਤੀ ਗਈ ਸੀ ਇਲੈਕਸ਼ਨਾਂ ਤੋਂ ਪਹਿਲਾਂ, ਕਿ ਮੁੜ ਤੋਂ ਜਿਹੜੀ ਆ ਕੋਈ ਮੀਟਿੰਗ, ਵੱਡੀ ਮੀਟਿੰਗ ਐਸਕੇਐਮ ਦੀ ਜਿਹੜੀ ਆ ਹੋਊਗੀ ਜਾਂ ਕੋਈ ਵੱਡੇ ਫੈਸਲੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਕੋਈ ਮੀਟਿੰਗ ਰਾਬਤਾ ਸਰਕਾਰ ਨਾਲ ਕਾਇਮ ਕਰਨ ਵਾਸਤੇ?
ਅਸੀਂ ਤਾਂ ਸਰਕਾਰ ਨੂੰ ਕਿਹਾ ਹੋਇਆ 21-22 ਤਰੀਕ ਨੂੰ ਅਸੀਂ ਫਿਰ ਐਸਕੇਐਮ ਦੀ ਜਿਹੜੀ ਚੰਡੀਗੜ੍ਹ ਮੀਟਿੰਗ ਕਰਨ ਜਾ ਰਹੇ ਹਾਂ। ਹੁਣ ਮਹੀਨਾ ਕੁ ਜੇ ਸਾਡੇ ਕਿਸਾਨ ਜਿਹੜੇ ਆ ਉਹ ਕੰਮ ਦੇ ਵਿੱਚ ਝੋਨਾ ਲਾਉਣਾ ਸਾਡਾ, ਉਹਨਾਂ ਨੂੰ ਮਹੀਨਾ ਡੇਢ ਮਹੀਨਾ ਅਸੀਂ ਅਜੇ ਛੁੱਟੀ ਦੇਵਾਂਗੇ। ਮੀਟਿੰਗਾਂ ਲਈ ਅਸੀਂ ਹਾਜ਼ਰ ਹਾਂ, ਜਦ ਸਰਕਾਰ ਸਾਨੂੰ ਸੱਦੂਗੀ ਅਸੀਂ ਮੀਟਿੰਗਾਂ 'ਚ ਜਾਵਾਂਗੇ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।